ਨਮਸਕਾਰ ਜੀ। Rajvir Jawanda ਇੱਕ ਬਹੁਤ ਹੀ ਸੁੰਦਰ ਗਾਇਕੀ ਕਰਨ ਵਾਲਾ, ਸਵੱਛ ਗੀਤਾਂ ਨੂੰ ਗਾਉਣ ਵਾਲਾ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਿਆ। ਰੀਸੈਂਟਲੀ ਉਹਦੀ ਪਿੱਛੇ ਜੇ ਐਕਸੀਡੈਂਟ ਨਾਲ ਇਹ ਹਸਪੀਟਲ 'ਚ ਐਡਮਿਟ ਸੀਗੇ, ਲੇਕਿਨ ਉਹਦੀ ਮੌਤ ਕਈ ਤਰ੍ਹਾਂ ਦੇ ਸਵਾਲ ਖੜੇ ਕਰਦੀ ਹੈ। ਸਭ ਤੋਂ ਵੱਡਾ ਸਵਾਲ ਹੈ ਇੱਕ ਅਵਾਰਾ ਪਸ਼ੂਆਂ ਦਾ ਔਰ ਦੂਸਰਾ ਹੈ ਰੋਡ ਸੇਫਟੀ ਦਾ। ਅਸੀਂ ਕਿਸੇ ਦਿਨ ਦੀ ਵੀ ਅਖਬਾਰ ਕੱਢ ਲਈਏ, ਹਰ ਕੋਈ ਐਸੀ ਅਖਬਾਰ ਨਹੀਂ ਹੈਗੀ ਜਿਹਦੇ ਵਿੱਚ ਹੈਡਲਾਈਨ ਦੇ ਵਿੱਚ ਤੁਹਾਨੂੰ ਐਕਸੀਡੈਂਟ ਦੀ ਖਬਰ ਨਾ ਮਿਲੀ ਹੋਵੇ। ਇਹ ਕਿਤੇ ਨਾ ਕਿਤੇ ਸਰਕਾਰ ਨੂੰ ਇਸ ਬਾਰੇ ਬਹੁਤ ਗੰਭੀਰਤਾ ਨਾਲ ਸੋਚਣਾ ਚਾਹੀਦਾ। ਜਿਹੜੀਆਂ ਜਾਨਾਂ ਚਲੀਆਂ ਚਲੇ ਜਾਂਦੀਆਂ ਐਕਸੀਡੈਂਟ ਦੇ ਵਿੱਚ, ਉਹ ਅਜ਼ਾਇਆ ਨੇ, ਉਹਨਾਂ ਨੂੰ ਰੋਕਣਾ ਚਾਹੀਦਾ। ਉਹਦੇ ਵਾਸਤੇ ਮੈਂ ਇੱਕ ਨੈਸ਼ਨਲ ਹਾਈਵੇ ਅਥਾਰਟੀ ਨੂੰ ਇੱਕ ਮੈਂ ਸੁਝਾਅ ਦੇਣਾ ਚਾਹੁੰਦਾ, ਜੇ ਤੁਸੀਂ ਵੀ ਸਹਿਮਤ ਹੋ ਤਾਂ ਤੁਸੀਂ ਵੀ ਇਹਨੂੰ ਫਾਰਵਰਡ ਕਰ ਸਕਦੇ ਹੋ। ਜਿਹੜੇ ਸਭ ਤੋਂ ਵੱਡੇ ਆ ਐਕਸੀਡੈਂਟ ਜਿਹੜੇ ਹੁੰਦੇ ਆ, ਕਈ ਵਾਰੀ ਲੇਨ ਦੀ ਰੋਂਗ ਜਿਹੜੀ ਆ ਡਰਾਈਵਿੰਗ ਨਾਲ ਹੁੰਦੇ ਆ। ਸ਼ੁਰੂਆਤ ਕਰਨ ਵਾਸਤੇ ਆਪਾਂ ਛੋਟੀਆਂ ਲੇਨਾਂ ਸਟੇਟ ਹਾਈਵੇ ਜਾਂ ਫੋਰ ਲੇਨ 'ਚ ਤਾਂ ਇਹ ਰੂਲ ਨੂੰ ਬਹੁਤ ਹੀ ਛੇਤੀ ਐਪਲੀਕੇਬਲ ਕਰਨਾ ਥੋੜਾ ਔਖਾ ਲੱਗਦਾ, ਲੇਕਿਨ ਜਿਹੜੇ ਨੈਸ਼ਨਲ ਹਾਈਵੇਜ਼ ਹੈਗੇ ਆ, ਸਿਕਸ ਲੇਨ ਸੁਪਰ ਹਾਈਵੇ ਬਣੇ ਆ, ਐਕਸਪ੍ਰੈਸਵੇ ਬਣੇ ਆ, ਜਿਹ 'ਚ ਫੋਰ ਲੇਨ ਅੱਠ ਲੇਨ ਵੀ ਬਣੀਆਂ ਹੋਈਆਂ, ਔਰ ਉਹ ਜਿਹੜਾ ਉਹਨਾਂ ਤੇ ਇਹਨੂੰ ਰੂਲ ਨੂੰ ਇੰਪਲੀਮੈਂਟ ਜਿਹੜਾ ਆਸਾਨੀ ਨਾਲ ਕੀਤਾ ਜਾ ਸਕਦਾ। ਮੇਰਾ ਸੁਝਾਅ ਇਹ ਹੈ ਵੀ ਇੱਕ National Highway Authority of India ਇੱਕ ਐਪ ਇਸ ਤਰ੍ਹਾਂ ਦੀ ਬਣਾਏ ਜਿਹੜਾ ਕਿ ਹਰ ਕੋਈ ਬੰਦਾ ਇਨਸਾਨ ਆਪਣੇ ਮੋਬਾਈਲ 'ਚ ਡਾਊਨਲੋਡ ਕਰ ਲਵੇ। ਜਦੋਂ ਵੀ ਉਹਨੂੰ ਜਿਹੜੇ ਐਕਸਪ੍ਰੈਸਵੇ ਆ ਜਾਂ ਨੈਸ਼ਨਲ ਹਾਈਵੇ ਤੇ ਆ, ਕੋਈ ਵੀ ਹੈਵੀ ਡਿਊਟੀ ਟਰੱਕ ਹੈ, ਬੱਸ ਹੈ, ਰੋਂਗ ਲੇਨ 'ਚ ਡਰਾਈਵ ਕਰਦਾ, ਰਾਈਟ ਸਾਈਡ ਵਾਲੀ ਲੇਨ 'ਚ ਡਰਾਈਵ ਕਰਦਾ, ਤਾਂ ਉਹਦੀ ਵੀਡੀਓ ਬਣਾ ਕੇ ਨੈਸ਼ਨਲ ਹਾਈਵੇ ਅਥਾਰਟੀ ਨੂੰ ਅਪਰੋਚ ਕੀਤਾ ਜਾਏ, ਉਹਨੂੰ ਅਪਲੋਡ ਕੀਤੀ ਜਾਏ ਔਰ ਉਹਦਾ ਬਣਦਾ ਚਲਾਨ ਜਿਹੜਾ ਹੈਗਾ ਉਸ ਟਰੱਕ ਡਰਾਈਵਰ ਤੋਂ ਜਾਂ ਬੱਸ ਤੋਂ ਜਿਹੜਾ ਰੋਂਗ ਡਰਾਈਵ ਕਰਦਾ ਉਹਦੇ ਤੋਂ ਹਾਸਲ ਕੀਤਾ ਜਾਏ, ਔਰ ਉਹਦਾ ਕੁਝ ਪਰਸੈਂਟੇਜ ਹਿੱਸਾ ਦੋ, ਚਾਰ, ਪੰਜ, ਦਸ ਪਰਸੈਂਟ ਜਿੰਨਾ ਵੀ ਸਰਕਾਰ ਠੀਕ ਸਮਝੇ, ਜਿਹੜਾ ਵੀਡੀਓ ਅਪਲੋਡ ਕਰਦਾ ਉਹਦੇ ਖਾਤੇ 'ਚ ਵੀ ਜਾਣਾ ਚਾਹੀਦਾ, ਤਾਂ ਕਿ ਉਹਨੂੰ ਵੀ ਇਨਕਰੇਜਮੈਂਟ ਹੋਏ। ਔਰ ਮੈਨੂੰ ਵਿਸ਼ਵਾਸ ਹੈ ਵੀ ਜੇ ਇਸ ਤਰੀਕੇ ਨੂੰ ਆਪਾਂ ਇੰਪਲੀਮੈਂਟ ਕਰਾਂਗੇ, ਕਿਉਂਕਿ ਜੇ ਅਸੀਂ ਥਾਂ ਥਾਂ ਤੇ ਸੀਸੀਟੀਵੀ ਲਾਵਾਂਗੇ ਤਾਂ ਉਹਦੇ 'ਚ ਸਰਕਾਰ ਦਾ ਬਹੁਤ ਵੱਡਾ ਖਰਚਾ ਹੈਗਾ, ਉਹਨੂੰ ਇੰਪਲੀਮੈਂਟ ਕਰਨ 'ਚ ਵੀ ਕਈ ਸਾਲ ਲੱਗ ਜਾਣਗੇ। ਲੇਕਿਨ ਆਹ ਜਿਹੜਾ ਤਰੀਕਾ ਐਪ ਵਾਲਾ ਹੈਗਾ, ਇਹ ਮੈਨੂੰ ਲੱਗਦਾ ਬਹੁਤ ਲੰਬੇ ਚੌੜੇ ਖਰਚੇ ਤੋਂ ਬਗੈਰ ਹੀ ਇਸ ਨੂੰ ਇੰਪਲੀਮੈਂਟ ਕੀਤਾ ਜਾ ਸਕਦਾ। ਬਾਕੀ ਤੁਸੀਂ ਵੀ ਆਪਣੇ ਵਿਚਾਰ ਇਹਨਾਂ ਸ਼ੇਅਰ ਕਰ ਸਕਦੇ ਹੋ। ਔਰ ਦੂਸਰਾ ਜਿਹੜਾ ਸਭ ਤੋਂ ਵੱਡਾ ਜਿਹੜਾ ਮੁੱਦਾ ਅਵਾਰਾ ਪਸ਼ੂਆਂ ਦਾ, ਕਿਉਂਕਿ ਜਿਹੜਾ ਇਹ ਐਕਸੀਡੈਂਟ ਹੋਇਆ ਸੀ ਅਵਾਰਾ ਪਸ਼ੂਆਂ ਨਾਲ ਹੋਇਆ ਸੀ, ਔਰ ਅਵਾਰਾ ਪਸ਼ੂਆਂ ਦੀ ਆਪਾਂ ਰੋਜ਼ ਦੇਖ ਲਈਏ, ਅਖਬਾਰਾਂ ਵੀ ਪੜ੍ਹ ਕੇ ਦੇਖ ਲਈਏ, ਜਿਹੜੇ ਅਵਾਰਾ ਕੁੱਤੇ ਵੀ ਹੈਗੇ ਆ ਉਹ ਕਿਸੇ ਸਕੂਲ ਜਾਂਦੇ ਬੱਚੇ ਨੂੰ ਨੋਚ ਕੇ ਖਾ ਜਾਂਦੇ ਆ। ਤੁਸੀਂ ਹਸਪੀਟਲ 'ਚ ਦੇਖ ਲਓ, ਜਿਹੜੇ ਕੁੱਤੇ ਦੇ ਵੱਢਣ ਨਾਲ ਰੈਬੀਜ਼ ਦੇ ਇੰਜੈਕਸ਼ਨ ਲੱਗਦੇ ਆ, ਕਿੰਨੀਆਂ ਸ਼ਿਕਾਇਤਾਂ ਆਉਂਦੀਆਂ।
ਮੇਰਾ ਮੰਨਣਾ ਇਹ ਆ ਵੀ ਜਿਹੜਾ ਤਾਂ ਪਸ਼ੂ ਪ੍ਰੇਮੀ ਹੈਗੇ ਆ, ਉਹ ਕਹਿੰਦੇ ਆ ਜੀ ਵੀ ਇਹ ਕੁੱਤਿਆਂ ਤੇ ਅੱਤਿਆਚਾਰ ਆ ਜੇ ਤੁਸੀਂ ਉਹਨਾਂ ਨੂੰ ਕੁਛ ਕਰਦੇ ਹੋ। ਮੈਂ ਕਹਿੰਦਾ ਵੀ ਜਿਹੜੇ ਵੀ ਪਸ਼ੂ ਪ੍ਰੇਮੀ ਹੈਗੇ ਨੇ, ਉਹ ਜਿਹੜੇ ਅਵਾਰਾ ਪਸ਼ੂ ਤੁਹਾਨੂੰ ਲੱਗਦੇ ਆ, ਤੁਸੀਂ ਆਪਣੇ ਘਰ ਰੱਖੋ ਉਹਨਾਂ ਨੂੰ। ਸੜਕਾਂ ਦੇ ਉੱਤੇ ਜਿਹੜੇ ਅਵਾਰਾ ਪਸ਼ੂ ਜਾਂ ਕੁੱਤਾ ਕੋਈ ਨਹੀਂ ਚਾਹੀਦਾ। ਔਰ ਫੇਰ ਕਹਿੰਦੇ ਨੇ ਜੇ ਆਪਾਂ ਇਹਨਾਂ ਨੂੰ ਕਿਸੇ ਜੰਗਲ 'ਚ ਛੱਡਦੇ ਜਾਂ ਉਹਨਾਂ ਤੇ ਹੋਰ ਕੋਈ ਅੱਤਿਆਚਾਰ ਕਰਦੇ ਆ, ਤਾਂ ਇਹ ਉਹਨਾਂ ਦੇ ਇੱਕ ਤਾਂ ਪਰਚਾ ਹੁੰਦਾ ਇਨਸਾਨ ਤੇ, ਔਰ ਦੂਸਰਾ ਜਿਹੜਾ ਹੈਗਾ ਇਹ ਕਿਹਾ ਜਾਂਦਾ ਵੀ ਇਹਨਾਂ ਨੂੰ ਇਹ ਕੱਲ ਹਾਊਸ 'ਚ ਜਾਂ ਨਾ ਭੇਜਿਆ ਜਾਏ ਤਾਂ ਇਹ ਉਹਨਾਂ ਦੇ ਉੱਤੇ ਅੱਤਿਆਚਾਰ ਹੈ। ਤਾਂ ਮੈਂ ਪੁੱਛਣਾ ਚਾਹੁੰਦਾ ਉਹਨਾਂ ਨੂੰ, ਜਿਹੜੇ ਪੋਲਟਰੀ ਫਾਰਮ ਨੇ ਉਹ ਕਾਹਦੇ ਵਾਸਤੇ ਨੇ? ਉਹ ਵੀ ਤੁਸੀਂ ਮੁਰਗੀਆਂ ਪਾਲਦੇ, ਪਾਲ ਕੇ ਕਾਹਦੇ ਵਾਸਤੇ ਕਰਦੇ ਹੋ ਤੁਸੀਂ? ਬਾਅਦ ਚ ਉਹਨਾਂ ਨੂੰ ਵੀ ਤਾਂ ਕੱਲ ਕੀਤਾ ਜਾਂਦਾ ਨਾ। ਅੱਤਿਆਚਾਰ ਜੇ ਜਿਹੜਾ ਜਾਨਵਰਾਂ ਤੇ ਹੈਗਾ ਤਾਂ ਉਹ ਵੀ ਅੱਤਿਆਚਾਰ ਹੈ। ਇਹ ਜਿਹੜਾ ਦੋ ਡਬਲ ਸਟੈਂਡਰਡ ਜਿਹੜੇ ਔਰ ਨਹੀਂ ਚਾਹੀਦੇ। ਔਰ ਮੇਰਾ ਮੰਨਣਾ ਇਹ ਹੈ, ਜਦ ਤੱਕ ਇਨਸਾਨ ਦੀ ਵੈਲਿਊ ਜਾਨਵਰ ਦੀ ਵੈਲਿਊ ਤੋਂ ਹਮੇਸ਼ਾ ਹੀ ਜ਼ਿਆਦਾ ਹੋਣੀ ਚਾਹੀਦੀ ਹੈ। ਜੇ ਇਨਸਾਨ ਨੂੰ ਤੁਸੀਂ ਇਨਸਾਨ ਨਹੀਂ ਸਮਝਣਾ, ਜੇ ਇਹਨਾਂ ਪਸ਼ੂਆਂ ਕਰਕੇ ਐਕਸੀਡੈਂਟ 'ਚ ਬੰਦੇ ਮਾਰੇ ਜਾਂਦੇ ਆ ਤੇ ਤੁਸੀਂ ਪਸ਼ੂਆਂ ਤੇ ਕੋਈ ਐਕਸ਼ਨ ਨਹੀਂ ਕਰਦੇ, that means ਤੁਸੀਂ ਜਾਨਵਰਾਂ ਨੂੰ ਜ਼ਿਆਦਾ ਤਰਜੀਹ ਦੇ ਰਹੇ ਆ ਔਰ ਇਨਸਾਨ ਦੀ ਤੁਸੀਂ ਘੱਟ ਵੈਲਿਊ ਗਿਣਦੇ ਪਏ ਆ। ਇਹ ਬਹੁਤ ਵੱਡੀ ਜਿਹੜੀ ਆ ਗਲਤ ਗੱਲ ਆ। ਤੁਹਾਡਾ ਵੀ ਆਪਣਾ ਵਿਚਾਰ ਕੀ ਹੈ ਉਹਦੇ ਬਾਰੇ ਵੀ ਤੁਸੀਂ ਆਪਣਾ ਦੱਸੋ ਮੈਨੂੰ। ਬਹੁਤ ਬਹੁਤ ਸ਼ੁਕਰੀਆ, thank you so much.